ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ, ਫਿਰੋਜ਼ਪੁਰ ਦਾ ਰਹਿਣ ਵਾਲਾ ਜੀ। ਮੇਰਾ ਸਿਲੈਕਸ਼ਨ ਹੋਇਆ ਕਾਂਸਟੇਬਲ ਤੇ ਹੁਣ ਇਸ ਟਾਈਮ ਮੈਂ ਪਟਿਆਲੇ ਦੇ ਵਿੱਚ ਹਾਂ ਜੀ ਤੇ ਇੱਥੇ ਸਾਡੀ ਬੇਸਿਕ ਟ੍ਰੇਨਿੰਗ ਚੱਲਦੀ ਪਈ ਹੈ ਜੀ। ਮੇਰਾ ਬਾਹਰ ਜਾਣ ਦਾ ਪਲਾਨ ਸੀਗਾ ਜੀ, ਕੁਝ ਕਾਰਨਾਂ ਕਰਕੇ ਮੈਂ ਉਹ ਡਿਲੇ ਕੀਤਾ। ਜਦੋਂ 2022 ਦੇ ਵਿੱਚ ਸਰ ਸੀਐਮ ਭਗਵੰਤ ਮਾਨ ਸਾਹਿਬ ਜੀ ਨੇ ਨੋਟੀਫਿਕੇਸ਼ਨ ਕਿਹਾ ਸੀਗਾ ਕਿ ਅਸੀਂ ਜਾਰੀ ਕਰਾਂਗੇ 2023 ਦੇ ਵਿੱਚ, ਉਦੋਂ ਹੀ ਮੇਰਾ ਇਹ ਪਲਾਨ ਕੈਂਸਲ ਹੋ ਗਿਆ ਸੀਗਾ ਤੇ ਮੈਂ 2023 ਦੇ ਵਿੱਚ ਜਨਵਰੀ ਦੇ ਅਖੀਰ ਦੇ ਵਿੱਚ ਇਹ ਨੋਟੀਫਿਕੇਸ਼ਨ ਆ ਗਈ ਸੀਗੀ। ਉਸ ਤੋਂ ਬਾਅਦ ਹੀ ਮੈਂ ਤਿਆਰੀ ਆਪਦੀ ਸ਼ੁਰੂ ਕਰ ਦਿੱਤੀ। ਲਗਾਤਾਰ ਸਾਨੂੰ ਘੱਟੋ ਘੱਟ 6-7 ਮਹੀਨੇ ਮਿਲੇ ਤਿਆਰੀ ਕਰਨ ਲਈ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਅਤੇ ਮੈਂ ਫਾਜ਼ਿਲਕਾ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਵਰਦੀ ਪਾਉਣ ਦਾ ਸੁਪਨਾ ਮੇਰਾ ਬਹੁਤ ਟਾਈਮ ਪਹਿਲਾਂ ਤੋਂ ਹੀ ਸੀ। ਗ੍ਰੈਜੂਏਸ਼ਨ ਤੋਂ ਬਾਅਦ ਬੀਐਡ 'ਚ ਕੋਰਸ 'ਚ ਆਪਣੀ ਜੋ ਐਡਮਿਸ਼ਨ ਲਈ ਸੀ, ਬਟ ਮੈਨੂੰ ਇੱਕ ਵਰਦੀ ਦਾ ਜੋ ਆ ਜਨੂੰਨ ਸੀਗਾ, ਇਸ ਕਰਕੇ ਮੈਨੂੰ ਉਹ ਸੁਪਨਾ ਪੂਰਾ ਕਰਨ ਦਾ ਮੌਕਾ ਜੋ ਦਿੱਤਾ ਗਿਆ। ਤੋ ਮੈਂ ਆਪਣੇ ਜਿਹੜੇ ਪਰਿਵਾਰ 'ਚ ਹੋਲ ਬਲੱਡ ਲਾਈਨ ਦੀ ਪਹਿਲੀ ਵਿਮਨ ਆ ਜਿਹਨੇ ਮਤਲਬ ਨੌਕਰੀ ਗਵਰਨਮੈਂਟ ਜੋਬ 'ਚ ਜੋ ਮੈਂ ਆਈ ਹਾਂ, ਤੇ ਉਹ ਵੀ ਪੰਜਾਬ ਪੁਲਿਸ ਦੀ। ਇਹ ਤੋਂ ਪਹਿਲਾਂ ਸਾਡੇ ਕੋਈ ਵੀ ਗਵਰਨਮੈਂਟ ਜੋਬ 'ਚ ਹੈ ਨਹੀਂਗਾ।
ਮਾਣਯੋਗ ਸੀਐਮ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਇਹ ਸਾਲਾਨਾ ਸਾਲਾਨਾ ਇਹ ਸ਼ੁਰੂ ਕੀਤਾ ਪ੍ਰੋਗਰਾਮ ਭਰਤੀ ਦਾ, ਜਿਸ ਕਾਰਨ ਮੈਂ ਭਰਤੀ ਹੋਇਆ ਜੀ ਪੰਜਾਬ ਪੁਲਿਸ ਦੇ ਵਿੱਚ।
ਇਹ ਜਿਹੜਾ ਐਗਜ਼ਾਮ ਹੈ ਬਹੁਤ ਵਧੀਆ ਹੋਇਆ, ਬਿਨਾਂ ਕਿਸੇ ਸਿਫਾਰਿਸ਼ ਜਾਂ ਪੈਸੇ ਰਿਸ਼ਵਤਖੋਰੀ ਕਿਸੇ ਤੋਂ ਵੀ ਬਿਨਾਂ ਹੋਇਆ, ਤੇ ਇਸ ਕਰਕੇ ਜੋ ਹੈ ਬਹੁਤ ਸਾਰੇ ਜਿਹੜੇ ਨੌਜਵਾਨਾਂ ਨੂੰ ਆਪਣੀ ਜਿਹੜੀ ਆ ਮੈਰਿਟ ਦੇ ਬੇਸ ਤੇ ਭਰਤੀ ਹੋਣ ਦਾ ਜੋ ਹੈ ਮੌਕਾ ਮਿਲਿਆ। ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਉਪਰਾਲੇ ਵਿੱਚ ਜਿਹੜੀ ਪੂਰੇ ਪ੍ਰਦੇਸ਼ ਦਾ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ।
ਮੈਂ ਸੀਐਮ ਭਗਵੰਤ ਮਾਨ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨੇ ਸਾਨੂੰ ਰੋਜ਼ਗਾਰ ਦਾ ਮੌਕਾ ਦਿੱਤਾ ਅਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਧੰਨਵਾਦ ਜੀ।